ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੰਡਾਲਾ ਪਿੰਡ ਵਿਖੇ ਜੋ beadbi ਹੋਈ ਸੀ ਤੇ ਬਖਸ਼ੀਸ਼ ਸਿੰਘ ਨਾਂ ਦੇ ਇੱਕ ਨੌਜਵਾਨ ਨੂੰ ਸ਼ਰੇਆਮ ਲੋਕਾਂ ਦੀ ਭੀੜ ਦੇ ਵਿੱਚ ਕਿਰਪਾਨਾਂ ਦੇ ਨਾਲ ਵੱਢ ਕੇ ਕਤਲ ਕੀਤਾ ਗਿਆ, ਤੇ ਜਿਹੜਾ ਕਤਲ ਕਰਨ ਵਾਲਾ ਸੀ ਕਾਤਲ, ਤੇ ਉਹਦੀ ਜਦ ਤੁਸੀਂ ਬੈਕਗ੍ਰਾਉਂਡ ਵੇਖੋਗੇ, ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੈ, ਜਾਂਚ ਕੀਤੀ ਹੈ, ਉਹਦੇ ਮੁਤਾਬਕ ਦੋ ਚਾਰ ਗੱਲਾਂ ਕਰਨੀਆਂ ਨੇ। ਜਿਹੜੇ ਸਾਡੀ ਕੌਮ ਦੇ ਘੜਾਮ ਚੌਧਰੀ, ਡਿਕਟੇਟਰ, ਜਿਹੜੇ ਗੁੰਡਾ ਰਾਜ ਚਾਹੁੰਦੇ ਨੇ ਤਾਲਿਬਾਨੀ ਸੋਚ ਦੇ ਮੁਤਾਬਕ, ਜਾਂ ਜਿਹੜੇ ਆਪਣੇ ਆਪ ਨੂੰ ਖਾੜਕੂ ਅੱਤਵਾਦੀ ਅਖਵਾਉਂਦੇ ਨੇ, ਤੇ ਉਹਨਾਂ ਦਾ ਰਵੱਈਆ ਮੈਂ ਦੱਸਣ ਲੱਗਾ ਕਿ ਜਿਹੜੇ ਕਹਿੰਦੇ ਅਸੀਂ beadbi ਕਰਨ ਵਾਲੇ ਨੂੰ ਸੋਧਾ ਲਾਉਂਦੇ ਹਾਂ, ਤੇ ਉਹ ਸੋਧਾ ਲਾਉਣ ਵਾਲੇ ਪਤਾ ਕੌਣ ਨੇ? ਤੁਹਾਨੂੰ ਪਤਾ ਹੋਣਾ, ਜਿਹੜੀ ਫਗਵਾੜੇ ਗੁਰਦੁਆਰਾ ਚੌੜਾ ਖੂਹ ਵਿਖੇ ਘਟਨਾ ਵਾਪਰੀ ਸੀ, ਨਿਹੰਗ ਮੰਗੂ ਮੱਠ ਨੇ ਕਤਲ ਕੀਤਾ ਸੀ, ਸ਼ਰੇਆਮ ਕਹਿਤਾ ਸੀ ਕਿ ਮੈਂ ਆਹ beadbi ਕਰਨ ਵਾਲੇ ਨੂੰ ਮਾਰ ਦਿੱਤਾ, ਤੇ ਉਹ ਨੌਜਵਾਨ ਬੱਚਾ ਬੇਕਸੂਰ ਮਾਰਿਆ ਸੀ, ਤੇ ਹੁਣ ਉਹ ਮੰਗੂ ਮੱਠ ਨਿਹੰਗ ਜੇਲ੍ਹ ਵਿੱਚ ਬੈਠਾ ਹੈ। ਤੇ ਪੱਤਰਕਾਰਾਂ ਦੇ ਨਾਲ ਉਹਦੀਆਂ ਕਈ ਆਡੀਓ ਕਾਲਾਂ ਵੀ ਵਾਇਰਲ ਹੋਈਆਂ ਗੱਲਬਾਤ ਕਰਦੇ ਦੀਆਂ, ਮੇਰੇ ਘਰ ਵਾਲੀ ਛੱਡ ਕੇ ਭੱਜ ਗਈ, ਜਾਂ ਕਈ ਕਹਿੰਦੇ ਉਹਦੇ ਘਰ ਵਾਲੀ ਈਸਾਈ ਸੀ ਤੇ ਘਰੇ ਜਵਾਕਾਂ ਨੂੰ ਖਰਚਾ ਪਾਣੀ ਕੌਣ ਦੇਊ, ਉਹ ਬਿਲਕਦਾ ਸੀ। ਤੇ ਹੁਣ ਜਿਹੜਾ ਇਹ ਬਖਸ਼ੀਸ਼ ਸਿੰਘ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬੰਡਾਲਾ ਪਿੰਡ ਦੇ ਵਿੱਚ ਕਤਲ ਕੀਤਾ ਗਿਆ beadbi ਮਾਮਲੇ ਦੇ ਵਿੱਚ, ਤੇ ਉਹ ਜਿਹੜਾ ਕਤਲ ਕਰਨ ਵਾਲਾ ਜਰਨੈਲ ਸਿੰਘ ਪੁਲਿਸ ਨੇ ਅਰੈਸਟ ਕੀਤਾ, ਗ੍ਰਿਫਤਾਰ ਕੀਤਾ, ਉਹ ਪਤਾ ਕੌਣ ਹੈ? ਇਹ ਬੰਦੇ ਬਿਲਕੁਲ ਇਹਨਾਂ ਦੀ ਸ਼ਰਮ ਲਹਿ ਚੁੱਕੀ ਹੈ, ਇਹਨਾਂ ਨੂੰ ਧਾਰਮਿਕ ਜਾਂ ਧਰਮੀ ਗੁੰਡੇ ਕਹਿਣਾ ਹੀ ਠੀਕ ਹੈ। ਜਿਹਨੇ ਉਹ ਬਖਸ਼ੀਸ਼ ਸਿੰਘ ਨੌਜਵਾਨ ਦਾ ਕਤਲ ਕੀਤਾ ਹੈ, ਕਿਰਪਾਨਾਂ ਦੇ ਨਾਲ ਵੱਢ ਕੇ ਉਹਨੂੰ ਮਾਰਿਆ ਗਿਆ, ਮੌਤ ਦੇ ਘਾਟ ਉਤਾਰਿਆ ਗਿਆ, ਉਹ ਜਰਨੈਲ ਸਿੰਘ ਤੇ NDPS ਦੇ ਪਰਚੇ ਨੇ, ਯਾਨੀ ਕਿ ਨਸ਼ਾ ਵੇਚਣ ਦੇ ਤੇ ਨਸ਼ਾ ਕਰਨ ਦੇ ਪਰਚੇ ਨੇ, ਤੇ ਉਹਦੇ ਤੇ ਕਤਲ ਦਾ ਪਰਚਾ ਵੀ ਹੈ। ਤੇ ਹੁਣ ਦੇਖੋ ਕਿਵੇਂ ਸ਼ਰੇਆਮ ਭੀੜ ਦੇ ਵਿੱਚ ਪੁਲਿਸ ਦੇ ਕੋਲੋਂ ਉਹ ਨੌਜਵਾਨ ਨੂੰ ਇਹਨਾਂ ਨੇ ਖੋਹ ਲਿਆ, ਧੱਕਾ ਮੁੱਕੀ ਕੀਤੀ, ਕੁੱਟ-ਕੁੱਟ ਕੇ ਉਹਨੂੰ ਮੌਤ ਦੇ ਘਾਟ ਉਤਾਰਤਾ। ਹੁਣ ਤੁਸੀਂ ਆਪ ਦੇਖੋ ਵੀ ਜਿਹੜੇ ਬੰਦੇ ਨਸ਼ੇ ਕਰਦੇ ਨੇ, ਨਸ਼ੇ ਵੇਚਦੇ ਨੇ, ਲੋਕਾਂ ਦਾ ਕਤਲ ਕਰਦੇ ਨੇ, ਉਹ ਪਰਚੇ ਹੋਣ। ਆ ਜਿਹੜਾ ਜਰਨੈਲ ਸਿੰਘ ਫੜਿਆ ਨਾ, ਉਹਦੇ ਤੇ ਇਹ ਪਰਚੇ ਨੇ, ਨਸ਼ਾ ਵੇਚਣ ਦੇ ਵੀ, ਨਸ਼ਾ ਕਰਨ ਦੇ ਵੀ ਤੇ ਕਤਲ ਕਰਨ ਦੇ ਵੀ। ਸੋਧਾ ਲਾਇਆ ਕਿ ਇਹ ਗੁਰੂ ਸਾਹਿਬ ਦੀ beadbi ਕਰਦਾ ਸੀ। beadbi ਤਾਂ ਸਭ ਤੋਂ ਪਹਿਲਾਂ ਤੁਸੀਂ ਕਰ ਰਹੇ ਹੋ। ਇੱਕ ਸਿੱਖੀ ਬਾਣੇ ਦੇ ਵਿੱਚ ਤੁਹਾਡੇ ਤੇ ਨਸ਼ਾ ਕਰਨ ਦਾ ਪਰਚਾ ਹੋਵੇ, ਨਸ਼ਾ ਵੇਚਣ ਦਾ ਪਰਚਾ ਹੋਵੇ, ਕਤਲ ਦਾ ਪਰਚਾ ਹੋਵੇ, ਇਹ ਤਾਂ beadbi ਸਭ ਤੋਂ ਵੱਡੀ ਹੈ। ਹਾਲਾਂਕਿ ਉਹਦੇ ਪਰਿਵਾਰ ਨੇ ਕਿਹਾ ਕਿ ਸਾਡਾ ਬੱਚਾ ਮੰਦ ਬੁੱਧੀ ਹੈ, ਔਰ ਤਿੰਨ ਚਾਰ ਲਵੇ ਲਾਉਣੇ ਦੇ ਪਿੰਡਾਂ ਨੂੰ ਵੀ ਪਤਾ ਸੀ ਕਿ ਇਹ ਬੱਚਾ, ਜਿਹੜਾ ਨੌਜਵਾਨ ਜਿਹਦਾ ਕਤਲ ਹੋਇਆ beadbi ਦੇ ਮੁੱਦੇ ਤੇ, ਉਹ ਮੰਦਬੁੱਧੀ ਸੀ, ਇਹ 'ਚ ਕੋਈ ਸ਼ੱਕ ਨਹੀਂ, ਔਰ ਹੈਗੇ ਵੀ ਨੇ। ਇਹ ਮੰਦਬੁੱਧੀ ਕਿਉਂ ਨੇ, ਸਟ੍ਰੈਸ ਵਿੱਚ ਜਾਂ ਡਿਪਰੈਸ਼ਨ ਵਿੱਚ ਕਿਉਂ ਚਲੇ ਜਾਂਦੇ ਨੇ? ਇਹ ਦੇਣ ਵੀ ਸਾਡੇ ਜਿਹੜੇ ਬਾਬੇ ਪ੍ਰਚਾਰਕ ਗੁਰਦੁਆਰਿਆਂ ਵਿੱਚ ਬੈਠੇ ਨੇ ਨਾ, ਪ੍ਰਚਾਰਕ ਆਪਣੇ ਆਪ ਨੂੰ ਅਖਵਾਉਣ ਵਾਲੇ, ਇਹਨਾਂ ਨੇ ਮਨਘੜਤ ਕਹਾਣੀਆਂ ਸ਼ਕਤੀਆਂ ਵਾਲੀਆਂ, ਕਰਾਮਾਤਾਂ ਵਾਲੀਆਂ ਦਿਖਾਈਆਂ ਤੇ ਉਹ ਸੁਣਨ ਵਾਲੀਆਂ ਸਾਖੀਆਂ ਜਦੋਂ ਲੋਕਾਂ ਨੇ ਸੁਣੀਆਂ, ਉਹਨਾਂ ਦਾ ਅਸਰ ਪਿਆ। ਹੁਣ ਜੇ ਕਿਸੇ ਦਾ ਸਿਰ ਦਰਦ ਹੁੰਦਾ, ਕਿਸੇ ਨੇ ਕਹਿਤਾ ਇੱਥੇ ਕੈਂਸਰ ਦਾ ਇਲਾਜ ਹੁੰਦਾ, ਗੋਡੇ ਦਰਦ ਕਰਦੇ ਨੇ, ਉਹ ਇਲਾਜ ਹੁੰਦਾ, ਬੜਾ ਕੁਛ ਇਲਾਜ ਸਾਡੇ ਬਾਬੇ ਅਰਦਾਸਾਂ ਕਰ ਕਰਕੇ ਕਰੀ ਜਾਂਦੇ ਨੇ। ਹੁਣ ਜਿਹੜੇ ਬੰਦੇ ਨੇ ਅਰਦਾਸ ਕਰਾਈ ਹੁੰਦੀ ਹੈ ਤੇ ਉਹਦੀ ਉਹ ਸੁੱਖਣਾ ਜਿਹੜੀ ਹੁੰਦੀ ਹੈ ਪੂਰੀ ਹੁੰਦੀ ਨਹੀਂ, ਕਿਉਂਕਿ ਗੁਰੂ ਸਾਹਿਬ ਦੇ ਵਿੱਚ ਐਸੀ ਕੋਈ ਕਰਾਮਾਤ ਹੈ ਹੀ ਨਹੀਂ ਜਿਹੜੀ ਸਾਡੇ ਬਾਬੇ ਦਿਖਾ ਰਹੇ ਨੇ। ਗੁਰੂ ਸਾਹਿਬ ਦੇ ਵਿੱਚ ਕਰਾਮਾਤ ਕੀ ਹੈ? ਬਾਣੀ ਜੀਵਨ ਜਾਂਚ ਹੈ। ਜਿਹਨੂੰ ਸਮਝ ਆ ਜਾਂਦੀ ਹੈ ਨਾ, ਉਹ ਬੰਦਾ ਗੁਰਬਾਣੀ ਦੀ ਸਿੱਖਿਆ ਦੇ ਮੁਤਾਬਕ ਚੱਲਦਾ, ਆਪਣੇ ਜੀਵਨ ਨੂੰ ਗੁਰਬਾਣੀ ਦੇ ਮੁਤਾਬਕ ਢਾਲ ਲੈਂਦਾ, ਭਾਵ ਗੁਰਬਾਣੀ ਦੇ ਸਿਧਾਂਤ ਨੂੰ ਕਮਾ ਲੈਂਦਾ, ਸਮਝ ਲੈਂਦਾ। ਇਹ ਕਹਿ ਲਓ ਸਿੱਧਮ ਸਿੱਧਾ ਕਿ ਜਿਸ ਮਨੁੱਖ ਦਾ ਜੀਵਨ ਔਗਣਾਂ ਦੇ ਨਾਲ ਭਰਪੂਰ ਹੈ, ਭਰਿਆ ਹੋਇਆ ਨੱਕਾ ਨੱਕ, ਤੇ ਉਹ ਮਨੁੱਖ ਆਪਣੇ ਔਗਣ ਦੂਰ ਕਰਕੇ ਗੁਣਵਾਨ ਬਣ ਜਾਂਦਾ ਹੈ। ਗੁਣਾਂ ਦੀ ਉਸ ਮਨੁੱਖ ਦੇ ਜੀਵਨ ਵਿੱਚ ਕਹਿ ਲਈਏ ਬਹੁਤ ਵੱਡੀ ਰਹਿਮਤ ਹੋ ਜਾਂਦੀ ਹੈ। ਇਹ ਪਾਵਰ, ਇਹ ਸ਼ਕਤੀ, ਇਹ ਕਰਾਮਾਤ, ਇਹ ਜਿਹੜੇ ਕਹਿ ਲਈਏ ਜਿਵੇਂ ਇਹ ਚਮਤਕਾਰ ਕਹਿੰਦੇ ਨੇ, ਉਹ ਇਹ ਚਮਤਕਾਰ ਨੇ। ਆਪਣੇ ਆਪ ਨੂੰ ਬਾਣੀ ਦੇ ਮੁਤਾਬਕ ਢਾਲ ਲੈਣਾ ਇਹ ਕਰਾਮਾਤ ਹੈ। ਪਰ ਜਿਹੜੀਆਂ ਕਰਾਮਾਤਾਂ ਵਾਲੀਆਂ ਕਥਾ ਕਹਾਣੀਆਂ ਸਾਡੇ ਬਾਬਿਆਂ ਨੇ ਸੁਣਾਈਆਂ ਨੇ ਤੇ ਉਹ ਕਸੌਟੀ 'ਤੇ ਪੂਰੀਆਂ ਉਤਰਦੀਆਂ ਨੇ। ਜਿਹੜੇ ਲੋਕ ਇਹਨਾਂ ਦੇ ਗੁੰਮਰਾਹ ਹੁੰਦੇ ਨੇ, ਫਿਰ ਉਹ ਤਲਖੀ ਵਿੱਚ ਆਉਂਦੇ ਨੇ, ਕਿਉਂਕਿ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਰੱਬ ਬਣਾ ਕੇ ਸਾਹਮਣੇ ਪਰੋਸ ਕੇ ਰੱਖ ਦਿੱਤਾ। ਜਿਵੇਂ ਇੱਕ ਮੂਰਤੀ ਮੰਦਰ ਵਿੱਚ ਹੈ ਤੇ ਉਹਨੂੰ ਮੂਰਤੀ ਨੂੰ ਰੱਬ ਬਣਾ ਕੇ ਪੂਜਿਆ ਜਾਂਦਾ ਹੈ, ਉਹ ਮੂਰਤੀ ਦੀ ਤਰ੍ਹਾਂ ਗੁਰੂ ਸਾਹਿਬ ਨੂੰ ਰੱਬ ਬਣਾ ਕੇ ਹੁਣ ਪੂਜਿਆ ਜਾਂਦਾ ਹੈ। ਜਦੋਂ ਕਿਸੇ ਦੀ ਕੋਈ ਸੁੱਖਣਾ ਪੂਰੀ ਨਹੀਂ ਹੁੰਦੀ, ਫਿਰ ਬੰਦਾ ਹਰਖ ਵਿੱਚ ਆਉਂਦਾ, ਡਿਪਰੈਸ਼ਨ ਵਿੱਚ ਚਲਾ ਜਾਂਦਾ, ਉਹ ਕੁਛ ਵੀ ਕਰ ਦੇਵੇ। ਇਹ ਐਕਸੀਡੈਂਟ ਇੱਕ ਨਹੀਂ, ਹਜ਼ਾਰਾਂ ਹੋਏ ਨੇ, ਹਜ਼ਾਰਾਂ ਹੋਣਗੇ। ਪਰ ਮੈਂ ਜਿਹੜੀ ਗੱਲ ਕੀਤੀ ਹੈ, ਇਹ ਜਿਹੜੇ ਸੋਧਾ ਲਾਉਣ ਦਾ ਸ਼ਬਦ ਵਰਤਦੇ ਨੇ ਕਿ ਸਰਸੇ ਵਾਲੇ ਸੌਦੇ ਸਾਧ ਨੇ beadbi ਕਰਵਾਈ, ਹਨੀਪ੍ਰੀਤ ਨੇ ਬਿਆਨ ਦੇ ਦਿੱਤਾ ਕਿ ਮੈਂ ਫੋਨ ਕੀਤਾ ਸੀ, ਮੇਰੇ ਕਹਿਣ ਤੇ beadbi ਹੋਈ, ਉਹਨਾਂ ਨੂੰ ਕੋਈ ਸੋਧਾ ਲਾ ਸਕਦਾ? ਆ ਬਾਦਲ ਤੁਹਾਡੇ ਪਤੰਦਰ ਇਲੈਕਸ਼ਨਾਂ ਫੇਰ ਲੜਦੇ ਫਿਰਦੇ ਨੇ, ਸਿੱਟ ਦੇ ਵਿੱਚ ਨਾਮਜ਼ਦ ਕੀਤੇ ਗਏ, ਕਸੂਰਵਾਰ ਠਹਿਰਾਏ ਗਏ, ਇਹਨਾਂ ਨੂੰ ਕੋਈ ਸੋਧਾ ਲਾ ਸਕਦਾ? ਆ ਨਿਹੰਗ ਲਾਣਾ ਸੁੱਖਾ ਪੀਣੀ ਜਾਤ ਕਹਿੰਦੇ ਜੇ ਹੁਣ ਆ beadbi ਹੋਈ ਅਸੀਂ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੂੰ ਵੀ ਕੁੱਟਾਂਗੇ, ਉਹਨਾਂ ਦੇ ਵੀ ਸੋਧਾ ਲਾਵਾਂਗੇ। ਲਾਇਆ ਅਜੇ ਤੱਕ? ਜਾਂ ਕੇਵਲ ਇੱਕ ਨਿਹੱਥੇ 'ਤੇ ਵਾਰ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਹ ਤੋਂ ਬਾਅਦ ਬਿਆਨ ਦੇ ਕੇ ਸਾਰ ਲਓਗੇ? ਇਹ ਕੌੜਾ ਸੱਚ ਹੈ। ਹਾਲਾਂਕਿ ਮੈਂ ਬਹੁਤ ਵਾਰ ਬੇਨਤੀ ਕੀਤੀ ਹੈ ਕਿ ਜਿਹੜਾ ਬੰਦਾ beadbi ਕਰਦਾ ਹੈ ਤੇ beadbi ਕਰਨ ਵਾਲੇ ਨੂੰ ਫੜੋ, ਫੜ ਕੇ ਉਹਦੀ ਪੁੱਛਗਿੱਛ ਹੋਵੇ, ਉਹਨੇ beadbi ਕਿਉਂ ਕੀਤੀ ਹੈ। ਮਾਰਨ ਦੇ ਨਾਲ ਬੇਅਦਬੀਆਂ ਰੁਕੀਆਂ ਨਹੀਂ, ਬਥੇਰੇ ਬੰਦੇ ਤੁਸੀਂ ਫੜ ਕੇ ਕਤਲ ਕਰ ਦਿੱਤੇ, ਬੇਅਦਬੀਆਂ ਰੁਕੀਆਂ ਨਹੀਂ, ਫਿਰ ਹੋ ਰਹੀਆਂ ਨੇ। ਪਰ ਜਿਹੜੇ ਕੜਾਮ ਚੌਧਰੀ ਨੇ, ਜਿਹੜੇ ਨਾ ਆਪ ਸਮਝਦੇ ਨੇ, ਨਾ ਸਮਝਣ ਦੀ ਕੋਸ਼ਿਸ਼ ਕਰਦੇ ਨੇ, ਨਾ ਕਿਸੇ ਨੂੰ ਸਮਝਾਉਣਾ ਜਾਣਦੇ ਨੇ, ਤੇ ਬਸ ਉਹਨਾਂ ਕੋਲ ਇੱਕੋ ਹੀ ਸ਼ਬਦ ਹੈ, ਸੋਧਾ ਲਾ ਦਿਓ, ਮੌਤ ਦੇ ਘਾਟ ਉਤਾਰ ਦਿਓ। ਕਮੈਂਟਾਂ ਦੇ ਵਿੱਚ ਬੱਲੇ ਬੱਲੇ ਕਰੀ ਜਾਂਦੇ ਆ, ਬਹੁਤ ਵਧੀਆ ਕੀਤਾ ਸੋਧਾ ਲਾਤਾ, ਤੇ ਇਹ ਕਮੈਂਟਾਂ ਵਾਲੇ ਫੂਕ ਦਿੰਦੇ ਆ, ਸੋਧਾ ਲਾ ਦਿਓ। ਪਰ ਮੈਂ ਬੇਨਤੀ ਕਰਦਾ, ਅੰਧ ਅਤ ਨਿੰਦਣਯੋਗ ਘਟਨਾ ਸੀ ਜਿਹੜਾ ਉਹ ਕਤਲ ਹੋਇਆ, ਨਿਹੱਥੇ ਨੌਜਵਾਨ ਨੂੰ ਮਾਰਿਆ ਗਿਆ, ਗੁੰਡਾਗਰਦੀ ਹੈ। ਇਹਨਾਂ ਨੂੰ ਧਾਰਮਿਕ ਜਾਂ ਧਰਮੀ ਗੁੰਡੇ ਕਿਹਾ ਜਾ ਸਕਦਾ ਹੈ, ਇਹ ਤੋਂ ਵੱਡਾ ਕੋਈ ਹੋਰ ਖਿਤਾਬ ਦਿੱਤਾ ਨਹੀਂ ਜਾ ਸਕਦਾ। ਧਰਮੀ ਗੁੰਡਿਆਂ ਨੇ ਗੁਰੂ ਸਾਹਿਬ ਦੀ beadbi ਦੇ ਆੜ ਵਿੱਚ ਇੱਕ ਨਿਹੱਥੇ ਨੌਜਵਾਨ ਦਾ ਕਤਲ ਕਰ ਦਿੱਤਾ। ਲੱਖ ਲਾਹਨਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।